ਇਸ ਵੇਲੇ ਸੁਖਬੀਰ ਬਾਦਲ ਜੇ ਸਿਆਸੀ ਕਬੱਡੀ ਦੀ ਗੱਲ ਕਰੀਏ ਤੇ ਉਹਦੇ ਵਿੱਚ ਪਛੜਦੇ ਨਜ਼ਰ ਆ ਰਹੇ ਨੇ, ਕਿਉਂਕਿ ਕਹਿੰਦੇ ਵੀ ਸੁਖਬੀਰ ਬਾਦਲ ਕੋਲੋਂ ਕੁਰਸੀ ਤੇ ਜਿਹੜੀ ਗਈ ਸੋ ਗਈ ਆ, ਕੀ ਹੁਣ ਤੱਕੜੀ ਵੀ ਜਾ ਸਕਦੀ ਹੈ ਉਹਨਾਂ ਕੋਲੋਂ?
ਇਹ ਪਹਿਲੂ ਬਹੁਤ ਕਾਊਂਟ ਕਰਦਾ ਕਿ ਤੁਸੀਂ ਪੁਆਇੰਟ ਲਿਆ ਜਾਂ ਨਹੀਂ ਲਿਆ, ਇਹ ਵੱਖਰਾ ਸਵਾਲ ਹੈ।
ਜੀ।
ਪਰ ਜੇ ਤੁਸੀਂ ਡੀ ਨੂੰ ਟੱਚ ਕਰਕੇ ਵੀ ਵਾਪਸ ਆ ਗਏ ਤਾਂ ਮਤਲਬ ਤੁਸੀਂ ਅਜੇ ਬਚੇ ਹੋਏ ਹੋ।
ਜੀ।
ਸੋ ਇਸ ਲਈ ਸੁਖਬੀਰ ਬਾਦਲ ਅਜੇ ਤੱਕ ਡੀ ਟੱਚ ਕਰ ਰਹੇ ਨੇ, ਅਜੇ ਤੱਕ ਉਹ ਬਚੇ ਹੋਏ ਨੇ।
ਹੂੰ।
ਸਿੱਧੇ ਰੂਪ ਦੇ ਵਿੱਚ ਅੱਜ ਦੀ ਤਰੀਕ 'ਚ ਜਦੋਂ ਇਸ ਸਮੇਂ ਆਪਾਂ ਇਸ ਪ੍ਰੋਗਰਾਮ 'ਚ ਗੱਲ ਕਰ ਰਹੇ ਹਾਂ, ਉਸ ਸਮੇਂ ਤੱਕ ਸੁਖਬੀਰ ਬਾਦਲ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ।
ਜੀ।
ਚਾਹੇ ਉੱਥੇ ਬਰਨਾਲਿਆਂ ਦਾ ਮੁੰਡਾ ਆ ਗਿਆ, ਚਾਹੇ ਉੱਥੇ ਤਲਵੰਡੀਆਂ ਦਾ ਮੁੰਡਾ ਆ ਗਿਆ, ਉੱਥੇ ਚੰਦੂ ਚਾਹੇ ਟੌਹੜਿਆਂ ਦੇ ਰਿਸ਼ਤੇਦਾਰ ਆ ਗਏ, ਅਜੇ ਤੱਕ ਸੁਖਬੀਰ ਬਾਦਲ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ।
ਹੂੰ।
ਹਾਂ, ਸਵਾਲ ਇਹ ਹੈ ਕਿ ਜਿਹੜੇ ਕੁਰਸੀ ਨੂੰ ਹੱਥ ਪਾਉਣਾ ਚਾਹੁੰਦੇ ਨੇ, ਉਹਨਾਂ ਦੇ ਆਕਾ ਕੀ ਸੁਖਬੀਰ ਬਾਦਲ ਤੋਂ ਤੱਕੜੀ ਖੋਹਣਾ ਚਾਹੁੰਦੇ ਨੇ?
ਜੀ, ਜੀ।
ਸਵਾਲ ਇਹ। ਦੇਖੋ, ਜੋ ਕੁਝ ਮਹਾਰਾਸ਼ਟਰ 'ਚ ਹੋਇਆ, ਸ਼ਿਵ ਸੈਨਾ ਨਾਲ ਹੋਇਆ, ਉद्धਵ ਠਾਕਰੇ ਨਾਲ ਹੋਇਆ, ਐਨਸੀਪੀ ਨਾਲ ਹੋਇਆ, ਸ਼ਰਦ ਪਵਾਰ ਨਾਲ ਹੋਇਆ, ਉਹਨਾਂ ਤੋਂ ਉਹਨਾਂ ਦੇ ਚੋਣ ਨਿਸ਼ਾਨ, ਪਾਰਟੀ ਦੇ ਨਾਮ ਖੋਹਣ ਵਾਲੀ ਨੌਬਤ।
ਹੂੰ ਹੂੰ। ਜੀ।
ਕੁਝ ਲੋਕ ਇਸ ਨੂੰ ਇਸ ਨਜ਼ਰੀਏ ਤੋਂ ਦੇਖਦੇ ਨੇ ਕਿ ਭਾਜਪਾ ਜਿਨ੍ਹਾਂ ਨਾਲ ਕਿਸੇ ਸਮੇਂ ਜਾਂਦੀ ਆ, ਬਾਅਦ 'ਚ ਉਹਨਾਂ ਪਾਰਟੀਆਂ ਨਾਲ ਇਦਾਂ ਹੀ ਕਰਦੀ ਆ।
ਹੂੰ।
ਸੋ ਸ਼ਿਵ ਸੈਨਾ ਤਾਂ ਬਿਲਕੁਲ ਉਹਨਾਂ ਦੀ ਸੋਚ ਵਾਲੀ ਇੱਕੋ ਮਤਲਬ ਧਰਾਤਲ ਤੇ ਖੇਡਣ ਵਾਲੀ ਪਾਰਟੀ ਸੀ, ਪਰ ਉਹਦੇ ਬਾਵਜੂਦ ਵੀ ਉੱਥੇ ਜੋ ਕੁਛ ਹੋਇਆ ਸਭ ਨੇ ਦੇਖਿਆ।
ਜੀ।
ਪਰ ਪੰਜਾਬ 'ਚ ਨਾ ਤਾਂ ਅਕਾਲੀਆਂ ਦੀ ਸਰਕਾਰ ਤੇ ਨਾ ਇੱਥੇ ਇਹੋ ਜਿਹੀ ਗਿਣਤੀ ਮਿਣਤੀ ਹੋਣੀ ਆ ਕਿ ਇੰਨੇ ਐਮਐਲਏ ਇੱਧਰ ਆ ਗਏ ਜੀ, ਇੰਨੇ ਇੱਧਰ ਆ ਗਏ ਜੀ, ਪਾਰਟੀ ਦਾ ਇਹ ਆ।
ਹੂੰ ਹੂੰ।
ਸੋ ਕੀ ਉਸ ਸਥਿਤੀ ਦੇ ਵਿੱਚ ਜਦੋਂ ਸਰਕਾਰ 'ਚ ਨਹੀਂ ਗਏ, ਕੋਈ ਉਹਦੇ ਨਾਲ ਫਰਕ ਨਹੀਂ ਪੈਣ ਲੱਗਿਆ ਇੱਧਰ ਉੱਧਰ ਜਾਣ ਨਾਲ, ਕਿ ਉਹਦੇ ਬਾਵਜੂਦ ਵੀ ਕੋਈ ਅਜਿਹਾ ਮਸਲਾ ਹੋ ਸਕਦਾ ਕਿ ਇੱਕ ਤੇ ਅਦਾਲਤ ਚਲੀ ਜਾਵੇ, ਉਹ ਤੋਂ ਬਾਅਦ ਚੈਲੰਜ ਹੋਵੇ ਤੇ ਕੁਝ ਖੇਲਾ ਹੋਵੇ ਲੁਕਵਾਂ, ਤੇ ਇਹਨਾਂ ਤੋਂ ਤੱਕੜੀ ਵੀ ਖੋਹ ਲਈਏ ਤੇ ਪ੍ਰਧਾਨਗੀ ਵੀ ਖੋਹ ਲਈਏ?
ਹੂੰ ਹੂੰ।
ਪਰ ਸੁਖਬੀਰ ਬਾਦਲ ਨੇ ਚੰਡੀਗੜ੍ਹ ਬੈਠ ਕੇ ਬੈਠਕ ਕੀਤੀ ਤੇ ਬੈਠਕ ਦੇ ਵਿੱਚ ਹੁਣ ਤੱਕ ਜਿਹੜੀਆਂ ਬੈਠਕਾਂ ਪਿਛਲੀਆਂ ਚੱਲ ਰਹੀਆਂ ਸੀਗੀਆਂ, ਜਿਹੜੀ ਧਿਰ ਜਲੰਧਰ ਬੈਠੀ ਸੀ, ਜਦੋਂ ਤੱਕ ਉਹ ਚੰਡੀਗੜ੍ਹ ਬੈਠਦੀ ਸੀ, ਤਦ ਤੱਕ ਜਿਹੜੇ ਮੇਜ਼ ਤੋਂ ਪਿੱਛੇ ਇੱਕ ਕੁਰਸੀਆਂ ਪਈਆਂ ਹੁੰਦੀਆਂ, ਕੰਧ ਜਿਹਦੇ ਨਾਲ ਲਾ ਕੇ ਰੱਖੀ ਹੋਈ, ਉਹਨਾਂ ਤੇ ਬੈਠਦੇ ਸੀ ਉਹ।
ਜੀ, ਹੂੰ। ਜੀ।
ਹੁਣ ਉਹ ਗੋਲ ਮੇਜ਼ ਤੇ ਕੂਹਣੀਆਂ ਰੱਖ ਕੇ ਬੈਠੇ ਸੀ।
ਹੂੰ।
ਸੋ ਉਹ ਸਾਰੇ ਕਹਿੰਦੇ, ਸੁਖਬੀਰ ਜੀ ਪਰਵਾਹ ਨਾ ਕਰੋ, ਅਸੀਂ ਤਾਂ ਇੰਨੇ ਸਾਲਾਂ ਤੋਂ ਦੂਜੀ ਲਾਈਨ 'ਚ ਬੈਠਦੇ ਆਏ ਹਾਂ, ਮਸਾਂ 'ਚ ਬੈਠਣ ਦਾ, ਹੁਣ ਅਸੀਂ ਖੇਲਾਂਗੇ, ਤੁਸੀਂ ਫਿਕਰ ਨਾ ਕਰੋ।
ਜੀ।
ਤੇ ਕਹਿੰਦੇ ਸੁਖਬੀਰ ਬਾਦਲ 'ਚ ਹੌਸਲਾ ਆ ਗਿਆ ਕਿ ਲੈ ਵੀ ਗੱਲ ਬਣ ਗਈ। ਸੋ ਇੱਕ ਤਾਂ ਜ਼ਿਲ੍ਹਾ ਪ੍ਰਧਾਨਾਂ ਦੇ ਹਵਾਲੇ ਨਾਲ, ਇੱਕ ਜ਼ਿਲ੍ਹਾ ਹਲਕਾ ਇੰਚਾਰਜਾਂ ਦੇ ਹਵਾਲੇ ਨਾਲ, ਕਾਰਜਕਾਰਨੀ ਦੇ ਹਵਾਲੇ ਨਾਲ, ਹੈ ਨਾ, ਤੇ ਸਮੁੱਚੀ ਕਮੇਟੀ ਦੇ ਹਵਾਲੇ ਨਾਲ ਅਜੇ ਵੀ ਗਿਣਤੀ ਮਿਣਤੀ ਸੁਖਬੀਰ ਦਾ ਪਲੜਾ ਭਾਰੀ ਆ।
ਹੂੰ ਹੂੰ। ਹੂੰ ਹੂੰ।
ਤੇ ਜੇ ਸੁਖਬੀਰ ਦਾ ਪਲੜਾ ਭਾਰੀ ਆ, ਇਹਦਾ ਮਤਲਬ ਤੱਕੜੀ ਨੂੰ ਵੀ ਖਤਰਾ ਨਹੀਂ ਤੇ ਜੇ ਕੁਰਸੀ ਨੂੰ ਵੀ ਖਤਰਾ ਨਹੀਂ।
ਜੀ।
ਹਾਂ, ਇਸ ਸਭ ਦੇ ਵਿੱਚ ਜਿਹੜਾ ਸਵਾਲ ਹੈ ਕਿ ਦੂਜੀ ਧਿਰ ਬਾਰ-ਬਾਰ ਇੱਕ ਸਵਾਲ ਖੜਾ ਕਰ ਰਹੀ ਹੈ ਕਿ ਜੀ ਸੁਖਬੀਰ ਤਿਆਗ ਦੀ ਭਾਵਨਾ ਦਿਖਾਉਣ, ਲਗਾਤਾਰ ਹਾਰ ਰਹੇ ਨੇ।
ਹੂੰ ਹੂੰ ਹੂੰ
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ 2008 ਚ ਜਦੋਂ ਸੁਖਬੀਰ ਬਾਦਲ ਦੇ ਹੱਥ ਪ੍ਰਧਾਨਗੀ ਆਈ, ਵੈਸੇ ਤਾਂ ਬਾਦਲਾਂ ਦੇ ਹੱਥ 1995 ਚ ਆ ਗਈ ਸੀ ਤੇ ਸੁਖਬੀਰ ਨੂੰ 2008 ਚ ਮਿਲੀ।
ਜੀ,
2008 ਤੋਂ ਲੈ ਕੇ ਹੁਣ ਤੱਕ ਇੱਕ ਅੱਧੀ ਜਿੱਤ ਜੇ ਛੱਡ ਵੀ ਦਵੋ ਤਾਂ ਨਹੀਂ ਤਾਂ ਸੁਖਬੀਰ ਦੇ ਜਰਨੈਲ ਬਣਨ ਤੋਂ ਬਾਅਦ ਹਾਰ ਹੀ ਪੱਲੇ ਪਈ ਆ।
ਹੂੰ
ਪਰ ਕੀ ਉਸ ਹਾਰ ਲਈ ਇਕੱਲਾ ਸੁਖਬੀਰ ਜ਼ਿੰਮੇਵਾਰ ਆ?
ਹੂੰ ਹੂੰ
ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਜਿਨ੍ਹਾਂ ਨੇ ਵਜ਼ੀਰੀਆਂ ਮਾਣੀਆਂ, ਜਿਨ੍ਹਾਂ ਨੇ ਰੁਤਬੇ ਮਾਣੇ, ਜਿਨ੍ਹਾਂ ਨੇ ਹੂਟ ਵਾਲੀਆਂ ਗੱਡੀਆਂ ਮਾਣੀਆਂ, ਆਪ ਫੈਸਲੇ ਲਏ ਸਾਰਾ ਕੁਝ, ਅੱਜ ਉਹ ਕਹਿੰਦੇ ਨਹੀਂ ਜੀ ਅਸੀਂ ਭਾਜਪਾ ਨਾਲ ਨਹੀਂ ਗਏ, ਇਹ ਭਾਜਪਾ ਨਾਲ ਨੇ।
ਜੀ।
ਤੇ ਸੁਖਬੀਰ ਹੋਣੀ ਕਹਿੰਦੇ ਨਹੀਂ ਜੀ ਉਹ ਭਾਜਪਾ ਕੰਨੀ ਉਹ ਖੇਡ ਰਹੇ ਨੇ, ਅਸੀਂ ਤਾਂ ਹੁਣ ਨਾਲ ਨਹੀਂ ਜਾਣਾ ਚਾਹੁੰਦੇ।
ਹੂੰ
ਜਦੋਂ ਕਿ ਭਾਜਪਾ ਨੂੰ ਸਿਰ ਤੇ ਬਿਠਾ ਕੇ ਇਹੀ ਸਾਰੀ ਧਿਰ ਪੰਜਾਬ ਲੈ ਕੇ ਆਈ ਹੈ ਤੇ ਅੱਜ ਉਸੇ ਭਾਜਪਾ ਦੇ ਵੱਲ ਜੇ ਭਾਜਪਾ ਢੀਂਡਸਿਆਂ ਦੇ ਪਿੱਠ ਤੇ ਆ ਸਕਦੀ ਆ, ਜੇ ਭਾਜਪਾ ਬੀਬੀ ਜਗੀਰ ਕੌਰ ਲਈ ਚੋਣ ਮੈਦਾਨ ਦੀ ਬਸਾਤ ਵਿਛਾ ਸਕਦੀ ਹੈ ਸ਼੍ਰੋਮਣੀ ਕਮੇਟੀ ਦੀ, ਤਾਂ ਫਿਰ ਭਾਜਪਾ ਇਹਨਾਂ ਸਾਰੇ ਲੀਡਰਾਂ ਲਈ ਖੇਡਾ ਕਰ ਸਕਦੀ ਹੈ।
ਜੀ, ਹੂੰ ਜੀ।
ਜਿਹੜੀ ਭਾਜਪਾ ਕਹੇ ਤੇ ਉਹਨਾਂ ਦੀ ਨੂੰਹ ਨੂੰ ਬਾਰ-ਬਾਰ ਮੰਤਰੀ ਬਣਾ ਸਕਦੀ ਆ, ਉਹ ਭਾਜਪਾ ਹੁਣ ਇਹਨਾਂ ਨੂੰ ਵੀ ਮੂਹਰੇ ਲਾ ਸਕਦੀ ਹੈ। ਭਾਜਪਾ ਦਾ ਮਕਸਦ ਪੰਜਾਬ 'ਚ ਪੈਰ ਜਮਾਉਣਾ ਤੇ ਉਸ ਨੂੰ ਉਹੀ ਜਿਹੀਆਂ ਧਿਰਾਂ ਚਾਹੀਦੀਆਂ ਨੇ।
ਹੂੰ
ਸੋ ਆਪਣੇ ਪੈਰ ਪੱਕੇ ਕਰਨ ਨੂੰ ਕਿਸੇ ਨੂੰ ਵੀ ਖਿਲਾਰ ਸਕਦੀ ਹੈ। ਪਰ ਆਪਾਂ ਕੱਲ ਵੀ ਗੱਲ ਕਰ ਰਹੇ ਸੀ, ਅੱਜ ਵੀ ਸਵਾਲ ਇੱਥੇ ਹੀ ਆ। ਬਾਰ-ਬਾਰ ਜਲੰਧਰ 'ਚ ਪ੍ਰੈਸ ਕਾਨਫਰੰਸ ਹੋ ਰਹੀ ਆ, ਬਾਰ-ਬਾਰ ਚੰਡੀਗੜ੍ਹ 'ਚ ਹੋ ਰਹੀ ਆ, ਬੀਬੀ ਹਰਸਿਮਰਤ ਕੌਰ ਦਿੱਲੀ 'ਚ ਖੜ ਕੇ ਬੋਲ ਰਹੀ ਆ, ਹੈਨਾ। ਉਹ ਸਭ ਦੇ ਬਾਵਜੂਦ ਇਸ ਗੱਲ ਤੇ ਕੋਈ ਸਮੀਖਿਆ ਕਰਨ ਲਈ ਤਿਆਰ ਨਹੀਂ ਕਿ ਅਸੀਂ ਲਗਾਤਾਰ ਹਾਰ ਕਿਉਂ ਰਹੇ ਹਾਂ, Akali Dal ਦਾ ਨਿਘਾਰ ਕਿਉਂ ਹੋ ਰਿਹਾ, ਇਸ ਨੂੰ ਦਰੁਸਤ ਕਿਵੇਂ ਕਰਨਾ।
ਜੀ,
ਕਹਿੰਦੇ ਹਾਂ ਜੀ ਅਸੀਂ ਹੁਣ ਮਤਲਬ 1 ਤਰੀਕ ਤੋਂ Akali Dal ਬਚਾਓ ਯਾਤਰਾ ਸ਼ੁਰੂ ਕਰਨੀ ਆ, ਉਹਦੀ ਪ੍ਰਕਿਰਿਆ। ਪਰ ਇਸ ਗੱਲ ਵੱਲ ਕਿਸੇ ਦਾ ਗੌਰ ਹੀ ਨਹੀਂ ਕਿ ਭਾਜਪਾ 2019 ਦੇ ਵਿੱਚ 9% ਵੋਟ ਤੇ ਸੀ, ਹੈ 2022 ਦੇ ਵਿੱਚ ਘਟ ਕੇ 6 ਤੇ ਆਈ, ਪਰ 24 ਚ ਵੱਧ ਕੇ ਸਿੱਧੀ 18 ਤੇ ਕਿਵੇਂ ਚਲੀ ਗਈ?
ਜੀ, ਹੂੰ
ਜਦੋਂ ਕਿ Akali Dal 2012 ਚ ਵਿਧਾਨ ਸਭਾ ਚੋਣਾਂ ਸਮੇਂ 34% ਵੋਟ ਤੇ ਸੀ, 2014 ਦੀਆਂ ਲੋਕ ਸਭਾ ਚੋਣਾਂ 2 ਸਾਲ ਬਾਅਦ ਇਹ 26% ਤੇ ਆ ਗਿਆ।
ਜੀ,
ਉਹ ਤੋਂ ਬਾਅਦ ਫਿਰ 3 ਸਾਲਾਂ ਬਾਅਦ ਵਿਧਾਨ ਸਭਾ ਆ ਗਈਆਂ 2017 ਦੇ ਵਿੱਚ, ਫਿਰ 25% ਤੇ ਆ ਗਿਆ, ਹੈਨਾ। 34 ਤੋਂ 26, 26 ਤੋਂ 25, ਤੇ 2019 ਦੇ ਵਿੱਚ ਮਾੜਾ ਜਿਹਾ ਵੱਧ ਗਿਆ, 27% ਹੋ ਗਿਆ ਲੋਕ ਸਭਾ 'ਚ, ਕਿਉਂਕਿ ਉਸ ਸਮੇਂ ਸੁਖਬੀਰ ਬਾਦਲ ਤੇ ਹਰਸਿਮਰਤ ਦੀ ਸੀਟ ਲਈ ਜ਼ਿਆਦਾ ਜ਼ੋਰ ਅਜ਼ਮਾਇਸ਼ ਹੋਈ।
ਜੀ,
ਤੇ ਫਿਰ ਵਿਧਾਨ ਸਭਾ ਚੋਣਾਂ 'ਚ ਫਿਰ ਘਟ ਕੇ 18 ਤੇ ਆ ਗਿਆ, ਤੇ ਅੱਜ ਤਾਂ 13 ਤੇ ਹੀ ਆ ਗਿਆ ਭਾਈ ਜਦੋਂ ਆਪਾਂ ਗੱਲ ਕਰ ਰਹੇ।
ਜੀ,
ਸੋ ਇਸ ਲਈ ਪਾਰਟੀ ਨੂੰ ਕਿਵੇਂ ਜਿਉਂਦਾ ਰੱਖਣਾ ਉਹਦੀ ਗੱਲ ਕੋਈ ਨਹੀਂ, ਕੁਰਸੀ ਖੋਹ ਲਈਏ ਤੇ ਚੋਣ ਨਿਸ਼ਾਨ ਖੋਹ ਲਈਏ, ਪਰ ਅਸੀਂ ਪ੍ਰਧਾਨ ਨਹੀਂ ਬਣਨਾ।
ਹੂੰ
ਤੇ ਜੇ ਅਸੀਂ ਨਹੀਂ ਬਣਨਾ ਫਿਰ ਜੱਦੋਜਹਿਦ ਕਾਹਦੇ ਲਈ ਹੈ?
ਜੀ,
ਕਿਉਂਕਿ ਜਿਹੜਾ ਪ੍ਰਧਾਨ ਬਣੂਗਾ ਉਹਨੂੰ ਖਰਚਾ ਕਰਨਾ ਪਊਗਾ, ਇਹ ਖਰਚੇ ਤੋਂ।
ਤੇ ਸੁਖਬੀਰ ਕੰਨੀ ਵੀ ਇਸ ਲਈ ਦੇਖਦੇ ਸੀ ਕਿ ਇਹ ਮੰਨਿਆ ਜਾਂਦਾ ਸੀ ਕਿ ਸੁਖਬੀਰ ਨੇ ਇਕੱਠਾ ਕੀਤਾ ਜੀ, ਇਸ ਲਈ ਉਹੀ ਖਰਚੇ, ਇਸ ਲਈ ਉਧਰ ਨੂੰ ਦੇਖਦੇ ਸੀ।
ਹੂੰ ਜੀ,
ਪਰ ਹੁਣ ਇਹ ਵੀ ਚਾਹੁੰਦੇ ਨੇ ਕਿ ਖਰਚਾ ਵੀ ਚੱਲੇ ਤੇ ਪ੍ਰਧਾਨਗੀ ਵੀ ਸਾਡੇ ਵਾਲੇ ਪਾਲੇ ਚ ਆ ਜਾਵੇ। ਉਹਦੇ ਲਈ ਕਦੇ ਕਹਿੰਦੇ ਗਿਆਨੀ ਹਰਪ੍ਰੀਤ ਜੀ ਹੈਗੇ ਨੇ, ਕਦੇ ਕਹਿੰਦੇ ਬੀਬੀ ਖਾਲੜਾ ਬਾਰੇ ਸੋਚੋ, ਕਦੇ ਕਹਿੰਦੇ ਆਲੀ ਬਾਰੇ ਸੋਚ ਲਓ। ਪਰ ਸਾਰੇ ਸੋਚੀ ਜਾਂਦੇ ਨੇ ਕਿ ਜੇ ਆਲੀ ਵੀ ਚੁੱਪ ਆ, ਹੈਨਾ, ਅਜੇ ਤਾਂ ਬਿਕਰਮ ਮਜੀਠੀਆ ਵੀ ਨਹੀਂ ਲੱਭ ਰਿਹਾ ਕਿ ਉਹਦਾ ਇਲੈਕਸ਼ਨ ਕੀ ਹੈ, ਉਹਦੀ ਵੀ ਚੁੱਪੀ ਹੈ।
ਹੂੰ ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਬੇਸ਼ੱਕ ਇਹ ਜਦੋਜਹਿਦ ਜਾਰੀ ਹੈ ਕਿ ਸੁਖਬੀਰ ਬਾਦਲ ਤੋਂ ਚੋਣ ਨਿਸ਼ਾਨ ਵੀ ਲੈ ਲਿਆ ਜਾਵੇ ਤੇ ਪ੍ਰਧਾਨਗੀ ਵੀ ਲੈ ਲਈ ਜਾਵੇ, ਤੇ ਸੁਖਬੀਰ ਬਾਦਲ ਇਸੇ ਜਦੋਜਹਿਦ 'ਚ ਹੈ ਕਿ ਮੈਂ ਆਪਣੀ ਕੁਰਸੀ ਵੀ ਬਚਾ ਕੇ ਰੱਖਾਂ ਤੇ ਚੋਣ ਨਿਸ਼ਾਨ ਵੀ ਬਚਾ ਕੇ ਰੱਖਾਂ। ਸਾਰੀ ਜਦੋਜਹਿਦ ਕੁਰਸੀ ਲਈ ਹੈ, ਬਾਕੀ ਸਾਰੀਆਂ ਗੱਲਾਂ ਸਾਰਿਆਂ ਲਈ ਪਿੱਛੇ ਨੇ।
ਹੂੰ ਦੀਪਕ ਜੀ, ਇਹ ਗੱਲ ਕਹਿਣੀ ਠੀਕ ਨਹੀਂ ਰਹੇਗੀ ਵੀ ਦੇਖੋ ਜੋ ਰੁਝਾਨ ਇੱਥੇ Akali Dal ਦੇ ਵਿੱਚ ਦੇਖਣ ਨੂੰ ਮਿਲ ਰਿਹਾ, Akali Dal ਖੇਤਰੀ ਪਾਰਟੀ ਆ, ਭਾਰਤ ਦੇ ਵਿੱਚ ਜਿਹੜੀਆਂ ਬਾਕੀ ਦੀਆਂ ਖੇਤਰੀ ਪਾਰਟੀਆਂ ਵੀ ਹੈਗੀਆਂ ਨੇ ਉਹਨਾਂ ਦੇ ਵਿੱਚ ਵੀ ਇਸ ਵੇਲੇ ਵਾਰਸ ਕੌਣ ਹੋਏਗਾ, ਪਾਰਟੀ ਨੂੰ ਅੱਗੇ ਲੈ ਕੇ ਕੌਣ ਜਾਏਗਾ, ਉਸ ਚੀਜ਼ ਨੂੰ ਲੈ ਕੇ ਜੰਗ ਚੱਲਦੀ ਪਈ ਹੈ। ਜਿਵੇਂ ਇੱਥੇ ਸੁਖਬੀਰ ਬਾਦਲ ਵਾਸਤੇ ਜਿਹੜੀ ਸਥਿਤੀ ਆ ਉਹ ਕੋਈ ਬਹੁਤੀ ਸਾਜ਼ਗਾਰ ਨਹੀਂ ਬਣੀ ਹੋਈ, ਇਹੀ ਸਿਚੁਏਸ਼ਨ ਵੱਖੋ ਵੱਖਰੇ ਸੂਬਿਆਂ ਦੇ ਵਿੱਚ ਉਹਨਾਂ ਸੂਬਿਆਂ ਦੀ ਖੇਤਰੀਆਂ ਪਾਰਟੀਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ ਜੀ।
ਖੇਤਰੀ ਪਾਰਟੀਆਂ ਕਿਉਂ, ਰਾਸ਼ਟਰੀ ਪਾਰਟੀਆਂ 'ਚ ਵੀ ਹੈਗੀਆਂ ਹੁਣ ਤਾਂ।
ਹਾਂ, ਇਹ ਵੀ ਗੱਲ ਸਹੀ ਕਹਾ, ਬਿਲਕੁਲ।
ਮਤਲਬ ਤੁਸੀਂ ਰਾਹੁਲ ਗਾਂਧੀ ਦੇ ਹਵਾਲੇ ਨਾਲ ਸਮਝ ਲਓ ਕਿ ਕਾਂਗਰਸ ਪਾਰਟੀ ਆਪਣੀ ਜਦੋਜਹਿਦ ਸੀ ਕਿ ਰਾਹੁਲ ਨੂੰ ਲੀਡਰ ਬਣਾਉਣਾ, ਕਿਉਂਕਿ ਮੰਮੀ ਜੀ ਦਾ ਹੁਕਮ ਸੀਗਾ ਕਿ ਹਾਂ ਪ੍ਰਿਯੰਕਾ ਬਾਅਦ ਚੋਂ, ਪਹਿਲਾਂ ਰਾਹੁਲ।
ਬਿਲਕੁਲ ਹੂੰ ਜੀ, ਹੂੰ
ਸੋ ਜਦੋਜਹਿਦ ਸੀ ਕਿ ਮੈਂ ਆਪਣੇ ਘਰੋਂ ਉੱਤਰਾਧਿਕਾਰੀ ਜਿਹਨੂੰ ਬਣਾਵਾਂ ਉਹ ਰਾਹੁਲ ਹੋਵੇ, ਪ੍ਰਿਯੰਕਾ ਨਾ ਹੋਵੇ।
ਹੂੰ
ਤੇ ਇਸ ਜਦੋਜਹਿਦ ਸੀ ਕਿ ਕਿਸੇ ਤਰ੍ਹਾਂ ਸੋਨੀਆ ਦੇ ਮੂਹਰੇ ਜੀ ਕਿ ਰਾਹੁਲ ਬਣ ਗਿਆ। ਉਹਦੇ ਲਈ ਕਿੰਨੇ ਲੀਡਰ ਵੀ ਨਾਰਾਜ਼ ਕੀਤੇ, ਕਿੰਨੇ ਕੱਢੇ ਵੀ, ਵੱਢੇ ਵੀ। ਆਖਰ 20 ਸਾਲਾਂ ਬਾਅਦ ਉਹ ਦਿਨ ਆਇਆ ਕਿ ਰਾਹੁਲ ਗਾਂਧੀ ਨੂੰ ਕੋਈ ਸੰਵਿਧਾਨਕ ਅਹੁਦਾ ਮਿਲਿਆ। ਚਲੋ ਸੁਪਨਾ ਪ੍ਰਧਾਨ ਮੰਤਰੀ ਤੋਂ ਸ਼ੁਰੂ ਹੋਇਆ, ਸ਼ਾਇਦ ਹੋ ਸਕਦਾ ਕਿਸੇ ਦਿਨ ਪੂਰਾ ਹੋਵੇ ਜੇ ਬੂਰ ਪਿਆ, ਜੇ ਲੋਕਾਂ ਨੇ ਵੋਟ ਪਾਈ। ਨਹੀਂ, ਫਿਲਹਾਲ ਤਾਂ ਵਿਰੋਧੀ ਧਿਰ ਦੇ ਲੀਡਰ ਨਾਲ ਹੀ ਸਾਰਨਾ ਪਿਆ ਕਾਂਗਰਸ ਲਈ। ਚਲੋ ਇਹ ਸਬਜੈਕਟ ਬੰਦ ਹੋ ਗਿਆ ਸ਼ਾਇਦ ਕਿ ਰਾਹੁਲ ਗਾਂਧੀ ਫਿਲਹਾਲ ਉੱਤਰਾਧਿਕਾਰੀ ਬਣ ਗਏ।
ਹੂੰ ਹੂੰ
ਪਰ ਤੁਸੀਂ ਉਹਦੇ ਵਿੱਚ ਦੇਖ ਲਓ ਜਾ ਕੇ ਬਹੁਜਨ ਸਮਾਜ ਪਾਰਟੀ 'ਚ ਮਤਲਬ ਮਾਇਆਵਤੀ ਨੇ ਆਪਣੇ ਭਤੀਜੇ ਨੂੰ ਉੱਤਰਾਧਿਕਾਰੀ ਬਣਾਇਆ, ਪਰ ਚੋਣਾਂ 'ਚ ਜਦੋਂ ਲੱਗਿਆ ਕਿ ਇਹ ਤਾਂ ਭਾਜਪਾ ਨੂੰ ਨੁਕਸਾਨ ਕਰ ਦੂਗਾ, ਆਪਾਂ ਤਾਂ ਭਾਜਪਾ ਨੂੰ ਫਾਇਦਾ ਪਹੁੰਚਾਉਣਾ, ਉਹਨੂੰ ਵਾਪਸ ਲੈ ਲਿਆ ਤੇ ਚੋਣਾਂ ਤੋਂ ਬਾਅਦ ਫੇਰ ਉੱਤਰਾਧਿਕਾਰੀ ਐਲਾਨਤਾ, ਹੈ ਨਾ।
ਹੂੰ ਹੂੰ ਜੀ, ਹੂੰ
ਇਸੇ ਤਰ੍ਹਾਂ ਮਮਤਾ ਬੈਨਰਜੀ, ਉੱਥੇ ਵੀ ਉੱਤਰਾਧਿਕਾਰੀ ਭਤੀਜਾ ਹੀ ਹੈ। ਇਸੇ ਤਰ੍ਹਾਂ ਸਮਾਜਵਾਦੀ ਆਪਣਾ ਉਹ NCP ਦੇ ਵਿੱਚ ਨੈਸ਼ਨਲ ਕਾਂਗਰਸ ਪਾਰਟੀ ਸ਼ਰਦ ਪਵਾਰ ਵਾਲੀ, ਉੱਥੇ ਤਾਂ ਪਾਰਟੀ ਵੀ ਦੋ ਫਾੜ ਹੋ ਗਈ ਇਸ ਚੱਕਰ ਦੇ ਵਿੱਚ ਹੀ ਹੈ, ਬਹਾਨਾ ਮਿਲ ਗਿਆ ਉਹਨੂੰ, ਉੱਥੇ ਵੀ ਆਪਣੀ ਧੀ ਨੂੰ ਉੱਤਰਾਧਿਕਾਰੀ ਬਣਾਇਆ।
ਜੀ,
ਇਸੇ ਤਰ੍ਹਾਂ ਮੈਂ ਦੇਖ ਰਿਹਾ ਸੀਗਾ ਕਿ ਕੇ ਚੰਦਰ ਸ਼ੇਖਰ ਰਾਓ, ਉੱਥੇ ਵੀ ਮਸਲਾ ਉਹੀ ਹੈ ਕਿ ਉਹ ਆਪਣੇ ਪੁੱਤ ਨੂੰ ਬਣਾਉਣਾ ਚਾਹੁੰਦੇ ਪਰ ਭਤੀਜਾ ਵੀ ਲਾਈਨ 'ਚ ਹੈ।
ਹੂੰ ਹੂੰ
ਤੇ Akali Dal 'ਚ ਵੀ ਕੁਝ ਅਜਿਹਾ ਮਸਲਾ ਬਹੁਤ ਸਾਲ ਪਹਿਲਾਂ ਵੀ ਚੱਲਿਆ ਸੀਗਾ ਕਿ ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਸੀ ਮੇਰਾ ਭਤੀਜਾ ਬਣ ਜਾਵੇ ਉੱਤਰਾਧਿਕਾਰੀ ਮਨਪ੍ਰੀਤ ਬਾਦਲ, ਪਰ ਸੁਖਬੀਰ ਬਾਦਲ ਉਹਨਾਂ ਦੀ ਮਾਤਾ ਚਾਹੁੰਦੇ ਸੀ ਮੇਰਾ ਪੁੱਤ ਬਣੇ।
ਜੀ, ਹੂੰ ਹੂੰ ਜੀ।
ਸੋ ਉਸ ਲੜਾਈ ਨੇ ਮਤਲਬ ਚਾਚੇ ਭਤੀਜੇ ਅੱਡ ਭਤੀਜੇ ਅੱਡ ਵੀ ਕੀਤੇ। ਸੋ ਉਹ ਸਾਰੀ ਪ੍ਰਕਿਰਿਆ ਤੋਂ ਬਾਅਦ ਅੱਜ ਫੇਰ ਉੱਥੇ ਉੱਤਰਾਧਿਕਾਰੀ ਦੀ ਲੜਾਈ ਹੈ Akali Dal ਦੇ ਵਿੱਚ ਵੀ।
ਜੀ।
ਇਹ ਲੜਾਈ ਤੁਸੀਂ ਹੋਰ ਪਾਰਟੀਆਂ 'ਚ ਵੀ ਦੇਖਣਾ ਹੋਵੇ, ਜਨਤਾ ਦਲ ਬੀਜੇਪੀ 'ਚ ਵੀ ਹੈ, ਆਮ ਆਦਮੀ ਪਾਰਟੀ 'ਚ ਵੀ ਹੈ, ਜਨਤਾ ਦਲ ਯੂ 'ਚ ਵੀ ਹੈ, ਭਾਰਤੀ ਰਾਸ਼ਟਰੀ ਕਮੇਟੀ ਦੇ ਉਹ 'ਚ ਵੀ ਹੈ। ਸੋ ਪਰ ਆਮ ਆਦਮੀ ਪਾਰਟੀ ਦੀ ਵੀ, ਜੇ Akali Dal ਦੀ ਗੱਲ ਕਰ ਰਹੇ ਹਾਂ ਉੱਤਰਾਧਿਕਾਰੀ ਦਾ ਮਸਲਾ, ਤਾਂ ਆਮ ਆਦਮੀ ਪਾਰਟੀ ਬੇਸ਼ੱਕ ਰਾਸ਼ਟਰੀ ਪਾਰਟੀ ਬਣ ਗਈ, ਪਰ ਦੋ ਸੂਬਿਆਂ ਦੇ ਹਵਾਲੇ ਨਾਲ ਜੇ ਖੇਤਰੀ ਉਹ ਆਪਾਂ ਜੇ ਉਵੇਂ ਧਰਾਤਲ ਤੇ ਦੇਖੀਏ ਤਾਂ ਉਸ ਹਿਸਾਬ ਨਾਲ ਉੱਥੇ ਵੀ ਜਦੋਜਹਿਦ ਹੈ।
ਜੀ। ਜੀ।
ਮਤਲਬ ਕੇਜਰੀਵਾਲ ਛੱਡਣਾ ਨਹੀਂ ਚਾਹੁੰਦੇ, ਚਾਹੇ ਉਹ ਤਿਹਾੜ ਤੋਂ ਸੀਬੀਆਈ ਦੇ ਘਰ ਤੱਕ ਸਫ਼ਰ ਤੈਅ ਕਰੀ ਜਾ ਰਹੇ ਨੇ, ਪਰ ਉਧਰ ਪਤਨੀ ਕਹਿੰਦੀ ਮੈਂ ਉੱਤਰਾਧਿਕਾਰੀ ਲਈ ਤਿਆਰ ਹਾਂ, ਉਹ ਜਿਹੜੀ ਭੁੱਖ ਹੜਤਾਲ ਤੇ ਬੈਠੀ ਸੀ ਬੀਬੀ ਆਤਸ਼ੀ ਉਹ ਕਹਿੰਦੀ ਮੈਂ ਤਿਆਰ ਹਾਂ, ਗੋਪਾਲ ਰਾਏ ਜੀ ਕਹਿੰਦੇ ਮੈਂ ਤਿਆਰ ਹਾਂ, ਸੰਦੀਪ ਪਾਠਕ ਕਹਿੰਦੇ ਮੈਂ ਵੀ ਲਾਈਨ 'ਚ ਹਾਂ, ਸੰਜੇ ਸਿੰਘ ਕਹਿੰਦੇ ਮੇਰੇ ਕੰਨੀ ਵੀ ਦੇਖ ਲਿਓ, ਤੇ ਸਾਡੇ ਵਾਲੇ ਮਾਨ ਸਾਹਿਬ ਕਹਿੰਦੇ ਕਿ ਮੈਂ ਵੀ ਹੈਗਾ ਭਾਈ ਮੈਦਾਨ 'ਚ ਤਾਂ।
ਜੀ।
ਸੋ ਇੱਥੇ ਵੀ ਉੱਤਰਾਧਿਕਾਰੀ ਦੇ। ਸੋ ਜ਼ਿਆਦਾਤਰ ਪਾਰਟੀਆਂ 'ਚ ਉੱਤਰਾਧਿਕਾਰੀ, ਖਾਸ ਕਰਕੇ ਜਿੱਥੇ ਸਿੰਗਲ ਮੈਨ ਪਾਰਟੀ, ਵਿਅਕਤੀ ਵਿਸ਼ੇਸ਼ ਪਾਰਟੀ ਆ, ਉੱਥੇ ਤਾਂ ਜਦੋਜਹਿਦ ਜ਼ਿਆਦਾ ਹੈ।
ਜੀ। ਦੀਪਕ ਜੀ, ਅੱਛਾ ਇਹ ਦੱਸਿਓ, ਜੇ ਜਲੰਧਰ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੈ, ਇਹ ਬੁਝਾਰਤ ਜਿਹੀ ਗੱਲ ਹੈ, ਬੁਝਾਰਤ ਸਾਡੇ ਲਈ ਸੋਲਵ ਕਰਿਓ ਵੀ ਜਲੰਧਰ 'ਚ ਕਹਿੰਦੇ Akali Dal ਦਾ ਉਮੀਦਵਾਰ ਹੀ Akali Dal ਦਾ ਉਮੀਦਵਾਰ ਨਹੀਂ ਆ।
ਨਹੀਂ, ਅਸਲ 'ਚ ਹੁਣ Akali Dal ਦੋਏ ਆਪਣੇ ਆਪ ਨੂੰ ਸੱਚੇ Akali Dal ਦੱਸਦੇ ਆ ਨਾ। ਇੱਕ ਪਾਸੇ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਰੱਖੜਾ, ਉਹ ਸਾਰੇ, ਦੂਏ ਪਾਸੇ Sukhbir Singh Badal, ਦਲਜੀਤ ਚੀਮਾ, ਹੈ ਨਾ, ਭੂੰਦੜ ਹੋਰੀ, ਇਹ ਸਾਰੇ।
ਹਾਂ
ਸੋ ਹੁਣ ਹੋਇਆ ਕੀ ਕਿ ਉਹ ਕਹਿੰਦੇ ਜੀ ਅਸੀਂ ਜਿਹੜੀ ਕਮੇਟੀ ਬਣਾਈ ਸੀ, ਬੀਬੀ ਜਗੀਰ ਕੌਰ ਵੀ ਸੀ, ਡਾਕਟਰ ਸੁੱਖੀ ਹੋਰੀ ਵੀ ਸੀ ਉਹਦੇ ਵਿੱਚ, ਹੈ ਨਾ, ਮਹਿੰਦਰ ਸਿੰਘ ਕੇਪੀ ਵੀ ਸੀ, ਉਹ ਸਾਰੇ ਸੀ।
ਜੀ।
ਉਹ ਕਹਿੰਦੇ ਜੀ ਬੀਬੀ ਜਗੀਰ ਕੌਰ ਨੇ ਆਪਣੀ ਮਰਜ਼ੀ ਨਾਲ ਇਹ ਸੁਰਜੀਤ ਕੌਰ ਨੂੰ ਉਮੀਦਵਾਰ ਐਲਾਨਤਾ, ਜਦੋਂ ਕਿ ਉਹ ਤਾਂ ਚੋਣ ਲੜਨ ਵਾਲੀ ਪ੍ਰਕਿਰਿਆ 'ਚ ਹੈ ਹੀ ਨਹੀਂ ਸੀ।
ਹੂੰ ਹੂੰ
ਸੋ ਨਾ ਉਹਨਾਂ ਨੇ ਚੋਣ ਲੜਨ ਦਾ ਇਰਾਦਾ ਸੀ, ਨਾ ਉਹਨਾਂ ਦੀ ਸਥਿਤੀ ਸੀ, ਤੇ ਸਾਨੂੰ ਪੁੱਛਿਆ ਹੀ ਨਹੀਂ। ਤੇ ਡਾਕਟਰ ਸੁੱਖੀ ਤੇ ਆਪਣਾ ਦਲਜੀਤ ਚੀਮਾ ਹੋਰਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦਮ ਭਰਿਆ ਕਿ ਜੀ ਅਸੀਂ ਤਾਂ ਪਹਿਲਾਂ ਹੀ ਬੀਬੀ ਜਗੀਰ ਕੌਰ ਨੂੰ ਸੁਨੇਹਾ ਲਾਤਾ ਸੀ ਕਿ ਇਹ ਸੀਟ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਛੱਡਦੇ ਰਹੇ ਹਾਂ, ਇਹ ਸੀਟ ਤੋਂ ਬਹੁਜਨ ਸਮਾਜ ਪਾਰਟੀ ਨਾਲ ਆਪਣਾ ਗੱਠਜੋੜ ਆਪਾਂ ਉਹਨਾਂ ਨੂੰ ਛੱਡਣੀ ਹੈ।
ਹੂੰ ਹੂੰ ਜੀ।
ਸੋ ਸੁਖਬੀਰ ਬਾਦਲ ਵਾਲਾ Akali Dal ਕਹਿੰਦਾ ਅਸੀਂ ਇਹ ਸੀਟ ਹੁਣ ਬਹੁਜਨ ਸਮਾਜ ਪਾਰਟੀ ਨੂੰ ਛੱਡਤੀ ਹੈ, ਸਾਡਾ ਉਸ ਉਮੀਦਵਾਰ ਨੂੰ ਸਮਰਥਨ। ਤੇ ਚੰਦੂ ਮਾਜਰਾ ਤੇ ਬੀਬੀ ਜਗੀਰ ਕੌਰ ਵਾਲਾ Akali Dal ਕਹਿੰਦਾ ਕਿ ਨਹੀਂ, ਸਾਡੀ ਉਮੀਦਵਾਰ ਖੜੀ ਆ, ਅਸੀਂ ਉਹਦੇ ਨਾਲ।
ਹੂੰ ਹੂੰ
ਸੋ ਹੁਣ ਅਧਿਕਾਰਕ ਤੌਰ ਤੇ ਪਾਰਟੀ ਦਾ ਚੋਣ ਨਿਸ਼ਾਨ ਉਸ ਬੀਬੀ ਕੋਲ, ਪਰ ਸੁਖਬੀਰ ਬਾਦਲ ਹੋਰੀ ਕਹਿੰਦੇ ਕਿ ਸਾਡਾ ਉਹਨੂੰ ਸਮਰਥਨ ਨਹੀਂ ਹੈ ਕਿਉਂਕਿ ਅਸੀਂ ਨਾਮ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਸੀ ਜਦ ਤੱਕ ਸਮਾਂ ਲੰਘ ਗਿਆ।
ਜੀ। ਜੀ।
ਸੋ ਇਸ ਲਈ Akali Dal ਦੀ ਉਮੀਦਵਾਰ ਹੋ ਕੇ ਵੀ ਬੀਬੀ Akali Dal ਦੀ ਉਮੀਦਵਾਰ ਨਹੀਂ ਆ, ਪਰ ਉਹ Akali Dal ਦੇ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਆ। ਸੋ ਇਹ ਜੋ ਮਰਜ਼ੀ ਹੋਵੇ, ਉਹ ਲਿਖਿਆ ਹੀ ਜਾਣਾ ਕਿ ਇਸ ਬੀਬੀ ਨੂੰ ਇੰਨੀਆਂ ਵੋਟਾਂ ਪਈਆਂ ਤੇ ਉਹ Akali Dal ਦੇ ਖਾਤੇ 'ਚ ਗਿਣੀ ਜਾਣੀ।
ਜੀ। ਅੱਛਾ, ਇੱਕ ਇਹ ਦੱਸਿਓ, ਇਹ ਵੀ ਇੱਕ ਬੁਝਾਰਤ ਦੀ ਗੱਲ ਲੱਗਦੀ ਹੈ, ਕਹਿੰਦੇ ਪੰਜਾਬ ਤਾਂ ਦੇਖੋ ਇੱਥੇ ਇੱਕ ਆ ਪਰ ਸਰਕਾਰਾਂ ਤਿੰਨ ਨੇ। ਤਿੰਨ ਸਰਕਾਰਾਂ ਤੋਂ ਕਿਹੜੀਆਂ ਤਿੰਨ ਦਾ ਹਵਾਲਾ ਜੀ? ਇੱਕ ਤਾਂ ਆਮ ਆਦਮੀ ਪਾਰਟੀ ਦੀ ਅਧਿਕਾਰਤ ਸਰਕਾਰ, ਬਾਕੀ ਦੋ ਕਿਹੜੀਆਂ?
ਦੇਖੋ, ਪੰਜਾਬ ਦੇ ਲੋਕਾਂ ਨੇ, ਤੁਹਾਡੀ ਗੱਲ ਦਰੁਸਤ ਹੈ ਕਿ ਪੰਜਾਬ ਦੇ ਲੋਕਾਂ ਨੇ ਤਾਂ ਅਧਿਕਾਰਕ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਚੁਣੀ ਤੇ ਉਸ ਦੇ ਵਿੱਚੋਂ ਪਹਿਲਾਂ ਹੀ ਵੈਸੇ ਤਾਂ ਹੁੰਦਾ ਹੀ ਹੈ ਕਿ ਐਮਐਲਏ ਚ ਚੁਣਨਾ ਹੁੰਦਾ, ਪਰ ਪਹਿਲਾਂ ਐਲਾਨ ਕੇ ਢੋਲ ਵਜਾ ਕੇ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਇੱਥੇ ਪਾਵਰ ਨੂੰ, ਆਪਣੇ ਸਿਸਟਮ ਨੂੰ ਆਪਣੇ ਕੰਟਰੋਲ 'ਚ ਰੱਖਣ ਲਈ, ਅਫਸਰਸ਼ਾਹੀ ਨੂੰ ਕੰਟਰੋਲ ਰੱਖਣ 'ਚ ਹੈ ਨਾ ਬੜੀ ਕੋਸ਼ਿਸ਼ ਹੋਈ, ਮਤਲਬ ਰਾਘਵ ਚੱਢਾ ਵੱਲੋਂ ਵੀ, ਤੇ ਪਾਰਟੀ ਸੰਗਠਨ ਨੂੰ ਆਪਣੇ ਕੰਟਰੋਲ 'ਚ ਰੱਖਣ ਲਈ ਸੰਦੀਪ ਪਾਠਕ ਵੀ ਸਰਗਰਮ ਰਹੇ। ਪਰ ਹੌਲੀ ਹੌਲੀ ਮਤਲਬ ਇਦਾਂ ਲੱਗਣ ਲੱਗ ਗਿਆ ਜਿਵੇਂ ਪੂਰੀ ਸਾਰਾ ਸਿਸਟਮ ਦਿੱਲੀ ਵਾਲੇ ਕੰਟਰੋਲ ਕਰ ਰਹੇ।
ਜੀ।
ਮਤਲਬ ਪੰਜਾਬ ਦੇ ਸਕੱਤਰੇ ਦੀ 8ਵੀਂ ਨੰਬਰ ਮੰਜ਼ਲ ਦੇ ਉੱਤੇ 5 ਨੰਬਰ ਕਮਰੇ 'ਚ ਇੱਕ ਬੰਦਾ ਪੱਕਾ ਬੈਠਾ ਜਿਹੜਾ ਕਿਸੇ ਦੀ ਫਾਈਲ ਦੇਖ ਸਕਦਾ। ਪਬਲਿਕ ਇਲੈਕਸ਼ਨ ਡਿਪਾਰਟਮੈਂਟ ਨਾਲ ਬੰਦਾ ਲੱਗਿਆ, ਹਰ ਇੱਕ ਮੰਤਰੀ ਨਾਲ ਬੰਦਾ ਲੱਗਿਆ, ਐਮਐਲਏ ਨੇ ਛਿੱਕ ਮਾਰਨੀ ਤਾਂ ਪੁੱਛ ਕੇ ਮਾਰਨੀ ਆ, ਮੰਤਰੀ ਨੇ ਬਿਆਨ ਦੇਣਾ ਤਾਂ ਦਿੱਲੀ ਨਾਲ ਪੁੱਛ ਕੇ ਦੇਣਾ, ਹੈਨਾ।
ਹੂੰ ਹੂੰ
ਸੋ ਸਾਰਿਆਂ ਨਾਲ ਬੰਦੇ ਲਾਏ ਨੇ, ਪੂਰੀ ਚੀਜ਼ ਛਣ ਕੇ ਜਾਂਦੀ ਹੈ, ਪੁਣ ਛਣ ਕੇ ਜਾਂਦੀ ਹੈ।
ਜੀ।
ਇਸ ਲਈ ਇੱਕ ਸਰਕਾਰ ਉਹ ਹੈ ਜਿਹੜੀ ਮਾਨ ਸਾਹਿਬ ਚਲਾ ਰਹੇ ਨੇ, ਇੱਕ ਸਰਕਾਰ ਉਹ ਹੈ ਜਿਹੜੀ ਦਿੱਲੀ ਵਾਲੀ ਇੱਥੇ ਬੈਠ ਕੇ ਚਲਾ ਰਹੇ ਨੇ।
ਜੀ। ਹੂੰ ਹੂੰ
ਸੋ ਦੋ ਸਰਕਾਰਾਂ ਦੇ ਵਿਚਾਲੇ ਹੁਣ ਇਹਨਾਂ ਦੋਵਾਂ ਸਰਕਾਰਾਂ ਨੂੰ ਇਹ ਲੱਗਦਾ ਕਿ ਨਹੀਂ, ਮਾਨ ਸਾਹਿਬ ਦੀ ਕੋਠੀ ਦੇ ਨਾਲ ਜਿਹੜੀ ਸਪੀਕਰ ਸਾਹਿਬ ਦੀ ਕੋਠੀ ਹੈ, ਉੱਥੋਂ ਵੀ ਇੱਕ ਸਰਕਾਰ ਚੱਲੀ ਜਾਂਦੀ ਹੈ।
ਜੀ। ਹੂੰ
ਪੰਜਾਬ ਦੇ ਸਪੀਕਰ ਕੁਲਤਾਰ ਸੰਧਵਾਂ ਹੋਰੀ ਇੱਕ ਸੈਮੀਨਾਰ ਕਹਿ ਲਓ, ਇੱਕ ਵਰਕਸ਼ਾਪ ਕਹਿ ਲਓ, ਇੱਕ ਖੁੱਲੀ ਮੀਟਿੰਗ ਕਹਿ ਲਓ, ਲੰਘੇ 2 ਦਿਨ ਪਹਿਲਾਂ ਇੱਕ ਕਰਦੇ ਨੇ ਕਿ ਜੀ ਜਿਹੜੇ ਪੰਜਾਬ ਦੇ ਵਿੱਚ ਕੀਟਨਾਸ਼ਕ ਛਿੜਕੇ ਜਾਂਦੇ ਨੇ, ਦਵਾਈਆਂ ਦੀ ਵਰਤੋਂ ਹੁੰਦੀ ਹੈ, ਉਹ ਜ਼ਹਿਰ ਹੈ, ਉਸ ਦੀ ਵਰਤੋਂ ਕਿਵੇਂ ਘਟਾਈ ਜਾਵੇ, ਫਸਲਾਂ ਤੋਂ ਉਹਨੂੰ ਕਿਵੇਂ ਬਚਾਇਆ ਜਾਵੇ ਤਾਂ ਕਿ ਚੰਗੀ ਖੇਤੀ ਹੋਵੇ ਤੇ ਲੋਕ ਤੰਦਰੁਸਤ ਹੋਣ।
ਹੂੰ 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 ਜੀ।
ਉਹਦੇ ਲਈ ਇੱਕ ਬਕਾਇਦਾ ਉਹ ਸੈਮੀਨਾਰ ਰੂਪ ਚ ਕਰਦੇ ਨੇ।
ਹੂੰ
ਉਹਦੇ ਵਿੱਚ ਖੇਤੀਬਾੜੀ ਮੰਤਰੀ ਵੀ ਖੁੱਡੀਆਂ ਵੀ ਮੌਜੂਦ ਸੀ, ਉਹਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਮੌਜੂਦ ਸੀ, ਉਹਦੇ ਵਿੱਚ ਕੀਟਨਾਸ਼ਕ ਮਸਲਿਆਂ ਨੂੰ ਲੈ ਕੇ ਜਾਣੂ ਜਿਹੜੇ ਮਾਹਰ ਨੇ ਉਹ ਵੀ ਸੀ। ਚੰਗੀ ਚਰਚਾ ਹੋਈ।
ਹੂੰ
ਉਸ ਤੋਂ ਬਾਅਦ ਉਹਦਾ ਪ੍ਰੈਸ ਨੋਟ ਅਧਿਕਾਰਕ ਤੌਰ ਤੇ ਸਰਕਾਰ ਵੱਲੋਂ ਜਾਰੀ ਹੋ ਗਿਆ।
ਜੀ।
ਪਰ ਪ੍ਰੈਸ ਨੋਟ ਜਾਰੀ ਹੁੰਦਿਆਂ ਹੀ ਸਾਰਾ ਸਿਸਟਮ ਤੰਤਰ ਜੰਤਰ ਹਿੱਲ ਗਿਆ ਕਿ ਇਹਨੂੰ ਰੁਕਾਓ, ਕਿ ਇਹ ਤਾਂ ਪੈਰਲਲ ਆਪਣੀ ਸਰਕਾਰ ਚਲਾਈ ਜਾਂਦੇ ਨੇ, ਸਪੀਕਰ ਸਾਹਿਬ ਆਪਣੀ ਮਰਜ਼ੀ ਨਾਲ ਕਰੀ ਜਾਂਦੇ ਨੇ।
ਜੀ। ਹੂੰ ਹੂੰ
ਦੱਸਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਇਸ ਗੱਲ ਦੇ ਲਈ ਸਪੀਕਰ ਸਾਹਿਬ ਨੂੰ ਦੋਵਾਂ ਸਰਕਾਰਾਂ ਚੋਂ ਤਾੜਨਾ ਵੀ ਕੀਤੀ ਗਈ ਕਿ ਤੁਸੀਂ ਪੈਰਲਲ ਸਰਕਾਰ ਚਲਾਉਣ ਦੀ ਕੋਸ਼ਿਸ਼ ਨਾ ਕਰੋ।
ਜੀ।
ਸਰੋਤਿਆਂ ਹੋਏਗਾ ਕਿ ਜਿਸ ਦਿਨ 2 ਜੂਨ ਨੂੰ ਕੇਜਰੀਵਾਲ ਸਾਹਿਬ ਅੰਦਰ ਗਏ ਸੀ ਦੁਬਾਰਾ ਵਾਪਸ, ਹੈ ਨਾ, ਉਸ ਦਿਨ ਜਿਹੜੀ ਦਫ਼ਤਰ ਦੇ ਵਿੱਚ, ਦਿੱਲੀ ਦੇ ਦਫ਼ਤਰ 'ਚ ਬੈਠਕ ਹੋਈ, ਉੱਥੇ ਤੱਕ ਤਾਂ ਭਗਵੰਤ ਮਾਨ ਮੌਜੂਦ ਸੀ, ਆਪਾਂ ਚਰਚਾ ਵੀ ਕੀਤੀ ਸੀ।
ਜੀ।
ਪਰ ਉਹ ਤੋਂ ਬਾਅਦ ਗਾਂਧੀ ਦੀ ਸਮਾਧੀ ਤੇ ਵੀ, ਮੰਦਰ ਵੀ ਤੇ ਜੇਲ੍ਹ ਤੱਕ ਕੇਜਰੀਵਾਲ ਜੀ ਦੇ ਨਾਲ ਜੇ ਪਿੱਛੇ ਦਿਖ ਰਹੇ ਸੀ ਤਾਂ ਕੁਲਤਾਰ ਸੰਧਵਾਂ ਨਜ਼ਰ ਆ ਰਹੇ ਸੀ, ਬੈਂਸ ਤੇ ਹਰਪਾਲ ਚੀਮਾ ਨਜ਼ਰ ਆ ਰਹੇ ਸੀ।
ਜੀ। ਹੂੰ ਜੀ।
ਸੋ ਇਹ ਸਾਰੀ ਪ੍ਰਕਿਰਿਆ 'ਚ ਕਿ ਕੁਲਤਾਰ ਸੰਧਵਾਂ ਫਰੇਮ 'ਚ ਆਈ ਜਾ ਰਹੇ ਨੇ, ਕੀ ਇਹਦਾ ਖਤਰਾ ਹੋ ਗਿਆ ਦੋ ਸਰਕਾਰਾਂ, ਕੀ ਉਹਨਾਂ ਨੂੰ ਡਰ ਲੱਗ ਰਿਹਾ? ਤੇ ਸਰਕਾਰਾਂ ਦੇ ਅੰਦਰ ਹੁਣ ਇਹ ਖਾਨਾ ਜੰਗੀ ਚੱਲ ਰਹੀ ਹੈ ਤੇ ਕਹਿੰਦੇ ਜੀ ਕੁਲਤਾਰ ਸੰਧਵਾਂ ਨੂੰ ਹਦਾਇਤ ਹੋ ਗਈ ਕਿ ਤੁਸੀਂ ਆਪਣੇ, ਅਸਲ 'ਚ ਕੀ ਹੈ ਕਿ ਕੁਝ ਐਮਐਲਏ ਜਾਂ ਜ਼ਿਆਦਾਤਰ ਐਮਐਲਏ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਨਹੀਂ ਕਰ ਪਾਉਂਦੇ,
ਹੂੰ
ਤੇ ਇਸ ਲਈ ਉਹ ਕੁਲਤਾਰ ਸੰਧਵਾਂ ਤੱਕ ਪਹੁੰਚ ਜਾਂਦੇ ਨੇ।
ਜੀ।
ਤੇ ਕੁਲਤਾਰ ਸੰਧਵਾਂ ਕੋਲ ਜਿਹੋ ਜਿਹਾ ਰੁਤਬਾ ਹੈ, ਅਹੁਦਾ ਹੈ, ਤੇ ਉਹ ਜੇ ਕਿਸੇ ਡੀਸੀ ਨੂੰ, ਐਸਐਸਪੀ ਨੂੰ, ਅਧਿਕਾਰੀ ਨੂੰ ਫੋਨ ਕਰਦੇ ਆ ਤਾਂ ਅਗਲੇ ਕਹਿੰਦੇ ਸਪੀਕਰ ਸਾਹਿਬ ਦਾ ਫੋਨ ਆਇਆ।
ਤੇ ਜੇ ਨਾ ਗੱਲ ਸੁਣੀ, ਸਪੀਕਰ ਸਾਹਿਬ ਤਲਬ ਵੀ ਕਰਕੇ ਬਾਹਰ ਵੀ ਬਿਠਾਈ ਰੱਖ ਸਕਦੇ ਸਨ।
ਜੀ। ਹੂੰ
ਸੋ ਇਸ ਲਈ ਉਹਨਾਂ ਦੀ ਗੱਲ ਸੁਣ ਲਈ ਜਾਂਦੀ ਹੈ ਤੇ ਗੱਲ ਕਿਤੇ ਸਰਕਾਰਾਂ ਦੇ ਕੰਨੀ ਪੈਂਦੀ ਹੋਣੀ ਕਿ ਭਾਈ ਪੈਰਲਲ ਤਾਂ ਉਹ ਕੰਮ ਕਰੀ ਜਾਂਦੇ ਆ ਲੋਕਾਂ ਦੇ, ਆਹ ਹੋਈ ਜਾਂਦਾ। ਸੋ ਇਸ ਲਈ ਅੱਜ ਤਿੰਨ ਸਰਕਾਰਾਂ ਚੱਲ ਰਹੀਆਂ ਤੇ ਪਰ ਇੱਕ ਸਰਕਾਰ ਨੂੰ ਹੁਣ ਚੁੱਪ ਕਰਨ ਦੀ ਹਦਾਇਤ ਹੋਈ ਹੈ, ਪਰ ਉਹ ਸਰਕਾਰ ਦੀਆਂ ਦਿੱਲੀ ਤਾਰਾਂ ਜੁੜਦੀਆਂ ਤੇ ਦੂਜੀਆਂ ਸਰਕਾਰਾਂ ਨੇ ਜਿਨ੍ਹਾਂ ਨੇ ਪੰਜ ਪੰਜ ਘਰ ਬਦਲੇ, ਇੱਕ ਸੰਗਰੂਰ ਚ ਕਿਰਾਏ ਤੇ, ਇੱਕ ਜਲੰਧਰ ਚ ਕਿਰਾਏ ਤੇ, ਚਾਰ ਸਰਕਾਰੀ ਇੱਥੇ ਲਏ ਹੋਏ ਨੇ, ਉਹ ਉਹਨਾਂ ਨੂੰ ਫਿਕਰ ਹੈ ਕਿਤੇ ਕਿਵੇਂ ਤੋਂ ਘਰ ਨਾ ਖੁੱਸ ਜਾਣ। ਖਿੱਚੋਤਾਣ ਸ਼ੁਰੂ ਹੋ ਗਈ ਹੈ ਪਾਰਟੀ ਦੇ ਅੰਦਰ ਵੱਡੀ।
ਹੂੰ ਦੀਪਕ ਜੀ, ਇਹ ਦੱਸਿਓ, Punjab Police ਨੇ notice ਭੇਜਿਆ ਤੇ ਜਿਹੜਾ ਯੋਗਾ ਵਾਲਾ ਮਾਮਲਾ ਸੀ darbar sahib ਦੇ ਪਰਿਕਰਮਾ ਦੇ ਵਿੱਚ ਯੋਗਾ, ਜਿਸ ਲੜਕੀ ਨੇ ਯੋਗਾ ਕੀਤਾ ਸੀ ਉਹਨੇ SGPC ਨੂੰ ਧਮਕੀ ਦਿੱਤੀ ਹੈ ਜੀ, ਕੀ ਵੇਰਵਾ ਕੀ ਹੈ ਜੀ?
ਬਿਲਕੁਲ ਜੀ, Punjab Police ਨੇ ਬਕਾਇਦਾ ਤੌਰ ਤੇ notice ਭੇਜ ਦਿੱਤਾ ਬੀਬੀ ਨੂੰ 30 ਜੂਨ ਦੇ ਲਈ ਕਿ ਭਾਈ ਜਿਹੜੀ ਉਹ ਅਰਚਨਾ ਮਕਵਾਨਾ ਕਿ 30 ਜੂਨ ਨੂੰ ਆ ਜਾਓ, ਅੰਮ੍ਰਿਤਸਰ ਦੇ ਥਾਣਾ ਈ ਡਿਵੀਜ਼ਨ ਦੇ ਵਿੱਚ ਆ ਕੇ ਆਪਣਾ ਜਵਾਬ ਦਾਖਲ ਕਰੋ।
ਹੂੰ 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 ਹੂੰ
ਤੁਹਾਡੇ ਖਿਲਾਫ ਧਾਰਾ 295 ਦੇ ਤਹਿਤ ਸ਼੍ਰੋਮਣੀ ਕਮੇਟੀ ਨੇ FIR ਦਰਜ ਕਰਾਈ ਹੈ।
ਹੂੰ
ਪਰ ਬੀਬੀ ਤਾਂ ਸਿੱਧੇ ਆ ਗਈ। ਬੀਬੀ ਕਹਿੰਦੀ ਕਿ SGPC FIR ਵਾਪਸ ਲੈ ਲਵੇ, ਨਹੀਂ ਲੀਗਲ ਟੀਮ ਮੇਰੇ ਕੋਲ ਵੀ ਹੈਗੀ ਆ।
ਹੂੰ
ਤੁਸੀਂ ਇਹ ਦੇਖੋ ਕਿ ਬੀਬੀ ਪੜਾਅ ਦਰ ਪੜਾਅ ਕਿਵੇਂ ਬਦਲਦੀ ਰਹੀ ਆ।
ਹੂੰ ਹੂੰ
ਬੀਬੀ ਕਹਿੰਦੀ ਕਿ ਅੱਛਾ ਜੀ, ਮੈਂ ਤਾਂ ਮੇਰੀ ਇਹੋ ਜਿਹੀ ਕੋਈ ਮਨਸ਼ਾ ਨਹੀਂ ਸੀ, ਇਸ ਲਈ ਮੈਂ ਤਾਂ ਜਨਤਕ ਤੌਰ ਤੇ ਮਾਫੀ ਮੰਗਦੀ ਹਾਂ, ਵੀਡੀਓ ਪਾ ਕੇ ਮਾਫੀ ਮੰਗ ਲਈ।
ਹੂੰ
ਦੂਜੇ ਹੀ ਸਟੈਪ ਦੇ ਵਿੱਚ ਬੀਬੀ ਕਹਿੰਦੀ ਕਿ ਕੋਈ ਮੈਂ ਵੱਖਰਾ ਕੰਮ ਥੋੜਾ ਕੀਤਾ, ਇੱਥੇ ਪਹਿਲਾਂ ਵੀ ਹੁੰਦਾ ਰਿਹਾ, ਦੇਖੋ ਮੈਂ ਫੋਟੋਆਂ ਪਾ ਰਹੀ ਹਾਂ।
ਹੂੰ
ਤੀਜੇ ਪੜਾਅ 'ਚ ਹੁਣ ਬੀਬੀ ਇਸ ਗੱਲ ਤੇ ਆ ਗਈ। ਮਤਲਬ ਪਹਿਲਾਂ ਤੁਸੀਂ ਆਪਣੇ ਗੁਨਾਹ ਲਈ ਮਾਫੀ ਮੰਗਦੇ ਹੋ, ਪਰ ਉਹਨੂੰ ਜਸਟੀਫਾਈ ਫਿਰ ਕਰੀ ਜਾਂਦੇ ਹੋ।
ਹੂੰ
ਫਿਰ ਤੀਜੇ ਤੇ ਹੁਣ ਤੁਸੀਂ ਕਹਿੰਦੇ ਹੋ ਕਿ ਕੋਈ ਨਾ, ਜਾਂ ਤਾਂ ਮੈਂ ਮੇਰੀ FIR ਵਾਪਸ ਲਓ, ਨਹੀਂ ਫਿਰ ਮੇਰੀ ਲੀਗਲ ਟੀਮ ਤੇ ਆ।
ਹੂੰ
ਸ਼੍ਰੋਮਣੀ ਕਮੇਟੀ ਨੇ ਅੱਜ ਬਕਾਇਦਾ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਕਿ ਬੀਬੀ ਜੀ, ਤੁਸੀਂ 21 ਤਰੀਕ ਤੋਂ ਪਹਿਲਾਂ 20 ਤਰੀਕ ਨੂੰ ਆਏ ਸੀ, ਤੁਸੀਂ ਸੇਵਾ ਨਿਭਾਈ ਸੀ, ਮੱਥਾ ਟੇਕਿਆ ਸੀ, ਪਰ ਉਸ ਦਿਨ ਤੁਹਾਨੂੰ ਕਿਸੇ ਨੇ ਟੋਕਿਆ ਵੀ ਨਹੀਂ, ਤੁਹਾਡੇ ਬਾਰੇ ਕੁਝ ਕਿਹਾ ਵੀ ਨਹੀਂ।
ਹੂੰ ਹੂੰ
ਤੇ ਪਰ ਜੇ ਸੇਵਾ ਨਿਭਾਉਣਾ ਤੇ ਮੱਥਾ ਟੇਕਣਾ, ਹਾਂ ਮਤਲਬ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਇਹ ਮਨਜ਼ੂਰੀ ਦਿੰਦਾ ਕਿ ਹਾਂ ਦੂਏ ਦਿਨ ਤੁਸੀਂ ਜੋ ਮਰਜ਼ੀ ਕਰੋ।
ਹੂੰ
ਤੇ ਸ਼੍ਰੋਮਣੀ ਕਮੇਟੀ ਕਹਿੰਦੀ ਦੂਏ ਦਿਨ ਜਦੋਂ ਘੰਟਾ ਘਰ ਵਾਲੇ ਗੇਟ ਤੋਂ ਅੰਦਰ darbar sahib ਆਉਂਦੀ ਆ ਤਾਂ ਪੈਰ ਧੋਣ ਲੱਗਿਆਂ ਉਹ ਪਾਣੀ ਦੇ ਵਿੱਚੋਂ ਆਪਣੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੀ ਆ, ਉੱਥੇ ਕਹਿੰਦੇ ਕਿ ਰੋਕਿਆ ਸੇਵਾਦਾਰ ਨੇ ਉਹਨੂੰ।
ਹੂੰ ਹੂੰ
ਤੇ ਇਸ ਲਈ ਕਹਿੰਦੇ ਉਸੇ ਦਰਵਾਜ਼ੇ ਤੋਂ ਜਿੱਥੋਂ ਬੀਬੀ ਆਈ ਹੈ, ਬੀਬੀ ਕਹਿੰਦੀ ਕਿ ਉੱਥੇ ਕੋਈ ਸੂਚਨਾ ਤਾਂ ਲਾਈ ਹੋਈ ਨਹੀਂ, ਕੋਈ ਜਾਣਕਾਰੀ ਤਾਂ ਦੱਸੀ ਹੋਈ ਨਹੀਂ। ਸੋ ਉਹ ਕਹਿੰਦੇ ਕਿ ਇਸ ਹਵਾਲੇ ਨਾਲ ਕਿ ਉਸੇ ਗੇਟ ਤੋਂ ਜਿੱਥੋਂ ਤੋਂ ਆਈਆਂ ਬੀਬੀ, ਉੱਥੇ ਵੱਡੀ ਸਕਰੀਨ ਚੱਲਦੀ ਜਿਹਦੇ ਪਰ ਸਾਰੀ ਜਾਣਕਾਰੀ ਵੀ ਹੁੰਦੀ ਹੈ, ਸੂਚਨਾ ਵੀ ਸਾਰੀ ਹੁੰਦੀ ਹੈ।
ਹੂੰ
ਤੇ ਜੇ ਪਹਿਲੇ ਦਿਨ ਤੁਸੀਂ ਕੋਈ ਵੀ ਡਿਊਟੀ ਨਿਭਾਉਣ ਲੱਗਿਆ, ਸੇਵਾ ਨਿਭਾਉਣ ਲੱਗਿਆ ਉੱਥੇ ਸੇਵਾਦਾਰਾਂ ਨੂੰ ਪੁੱਛਦੇ ਰਹੇ ਹੋ, ਤਾਂ ਦੂਏ ਦਿਨ ਕਿਉਂ ਨਹੀਂ ਪੁੱਛਿਆ ਕਿਸੇ ਨੂੰ?
ਹੂੰ
ਸੋ ਇਹ ਸਾਰੇ ਹਵਾਲਿਆਂ ਨਾਲ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਤਿਆਰ ਆ। ਤੇ ਪਰ ਬੀਬੀ ਦੀ ਮਨਸ਼ਾ ਹੁਣ ਸਪਸ਼ਟ ਹੁੰਦੀ ਜਾ ਰਹੀ ਹੈ ਕਿ ਬੀਬੀ ਦੇਖੋ, ਜੇ ਮੈਂ ਕਹਿੰਦਾ ਤੁਹਾਡੇ ਤੋਂ ਗਲਤੀ ਹੋ ਗਈ, ਚਾਹੇ ਅਣਭੋਲਪਣੇ 'ਚ ਹੋਈ ਤੇ ਚਾਹੇ ਸ਼ਰਾਰਤਨ ਹੋਈ, ਜੇ ਤੁਸੀਂ ਸਿਰਫ ਇਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਸੀ ਕਿ ਗੁਰੂ ਘਰ ਦੀ ਇਹ ਮਰਿਆਦਾ ਹੈ ਤੇ ਮੈਂ ਉਸ ਦੇ ਲਈ ਮਾਫੀ ਮੰਗਦੀ ਹਾਂ ਤੇ ਮੈਨੂੰ ਮਾਫ ਕਰਿਓ, ਹਾਂ ਤੇ ਮਸਲਾ ਹੱਲ ਹੋ ਜਾਣਾ ਸੀ।
ਹੂੰ ਜੀ। ਹੂੰ
ਪਰ ਤੁਹਾਡੀ ਮਨਸ਼ਾ ਹੁਣ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਬੀਬੀ ਤਾਂ ਇੱਥੋਂ ਤੱਕ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰੀ ਆ ਕਿ ਗੁਰੂ ਘਰਾਂ ਤੋਂ ਦੂਰ ਰਹੋ ਭਾਈ, ਜਾਇਓ ਨਾ ਭਾਈ।
ਇਸ ਸਥਿਤੀ 'ਚ ਆ ਗਈ। ਸੋ ਇਸ ਲਈ ਇੱਕ ਪਾਸੇ ਅੰਮ੍ਰਿਤਸਰ ਦੀ ਪੁਲਿਸ ਨੇ 30 ਜੂਨ ਲਈ ਬੀਬੀ ਨੂੰ notice ਭੇਜ ਕੇ ਸੱਦਾ ਦੇ ਲਿਆ ਤੇ ਦੂਏ ਪਾਸੇ ਬੀਬੀ ਸ਼੍ਰੋਮਣੀ ਕਮੇਟੀ ਨੂੰ ਸਿੱਧੇ ਲਫ਼ਜ਼ਾਂ 'ਚ ਆਪਣੀ ਵੀਡੀਓ ਪਾ ਕੇ ਕਹਿ ਰਹੀ ਆ ਕਿ FIR ਵਾਪਸ ਲਓ, ਨਹੀਂ ਤਾਂ ਫਿਰ ਮੇਰੇ ਕੋਲ ਵੀ ਬਦਲਵਾਂ ਰਾਹ ਹੈਗਾ, ਮੇਰੀ ਲੀਗਲ ਟੀਮ ਤਿਆਰ ਆ, ਫਿਰ ਟੱਕਰਾਂਗੇ। ਸੋ ਇਹ ਸਥਿਤੀ ਹੈ। ਇਹਦਾ ਮਤਲਬ ਤੁਸੀਂ ਆਪਣੀ ਗਲਤੀ ਨੂੰ ਦਰੁਸਤ ਕਰਨਾ ਨਹੀਂ ਚਾਹੁੰਦੇ, ਤੁਸੀਂ ਮਾਮਲੇ ਨੂੰ ਸਦਭਾਵਨਾ ਨਾਲ ਨਿਬੇੜਨਾ ਨਹੀਂ ਚਾਹੁੰਦੇ।
ਪਰ ਸਰ ਇਹਦੇ ਵਿੱਚ ਦੂਜੇ ਪਾਸੇ ਇਸ ਤਰ੍ਹਾਂ ਦੀ ਗੱਲ ਵੀ ਆ ਰਹੀ ਹੈ ਜੀ, ਕਈਆਂ ਦਾ ਇਹ ਵੀ ਕਹਿਣਾ ਵੀ ਹੁਣ ਜੋ ਮਾਫੀ ਹੋ ਗਈ ਵੀ ਇਸ ਇਸ਼ੂ ਨੂੰ ਬਹੁਤਾ ਅੱਗੇ ਡਰੈਗ ਕਰਕੇ ਫਾਇਦਾ ਨਹੀਂ, ਵੀ ਅੱਗੇ ਮੂਵ ਔਨ ਕਰਨ ਦੇ ਵਿੱਚ ਸਮਝਦਾਰੀ ਵਾਲੀ ਗੱਲ ਹੋਏਗੀ।
ਨਹੀਂ, ਫਿਰ ਉਸ ਮਾਫੀ ਤੋਂ ਬਾਅਦ ਬੀਬੀ ਨੂੰ ਬਾਰ-ਬਾਰ ਵੀਡੀਓ ਨਹੀਂ ਪਾਉਣੀ ਚਾਹੀਦੀਆਂ ਸੀ ਨਾ ਇਹ ਜਿਹੀਆਂ, ਉਸ ਨੂੰ ਵੀ ਇਸ ਮਸਲੇ ਤੇ ਸ਼ਾਂਤੀ ਰੱਖਣੀ ਚਾਹੀਦੀ ਸੀ।
ਹਾਂ ਜੀ। ਹੂੰ ਹੂੰ ਦੋਵੇਂ ਪਾਸੇ ਹੀ, ਮਤਲਬ ਇਹ ਹੈ ਕਿ ਹਾਂ,
ਸੋ ਤੁਸੀਂ ਉਤੇਜਨਾ ਵੀ ਤਾਂ ਪੈਦਾ ਕਰੋ।
ਪਰ ਉਹੀ ਹੈ ਹੁਣ ਜਿਹੜੀ ਆ ਪੁਲਿਸ ਵਾਲੀ ਕਾਰਵਾਈ ਆ ਉਹਦੇ ਨਾਲ, ਕਿਉਂਕਿ ਆ ਜਿੰਨਾ ਦੇਖੋ ਕੁਝ ਮੁੱਦੇ ਅਜਿਹੇ ਹੁੰਦੇ ਨੇ, ਗਲਤੀ ਹੋਈ, ਸਮੱਸਿਆ ਹੋਈ, ਉਹਨੂੰ ਉਭਾਰਿਆ ਗਿਆ, ਉਹਦੇ ਵਿੱਚ ਮਾਫੀ ਲੈ ਕੇ ਜਦੋਂ ਉਸ ਨੂੰ ਜਿੰਨੀ ਛੇਤੀ ਉਹ 'ਚੋਂ ਸਬਕ ਲੈ ਕੇ ਉਹਨੂੰ ਪਾਸੇ ਕਰ ਦਿੱਤਾ ਜਾਵੇ, ਕਿਉਂਕਿ ਹੋਰ ਬਹੁਤ ਸਾਰੇ ਇੰਪੋਰਟੈਂਟ ਮੁੱਦੇ ਨੇ, ਬਹੁਤ ਸਾਰੀਆਂ ਹੋਰ ਅਹਿਮ ਗੱਲਾਂ ਨੇ ਜਿਨ੍ਹਾਂ 'ਤੇ ਧਿਆਨ ਦਿੱਤਾ ਜਾਣਾ ਬਾਕੀ ਹੈ।
ਬਿਲਕੁਲ।
ਕਈ ਵਾਰੀ ਇਹ ਜਿਹੜੀਆਂ ਗੱਲਾਂ ਨੇ ਇਹ ਡਿਸਟਰੈਕਸ਼ਨ ਬਣ ਜਾਂਦੀਆਂ ਨੇ ਜੀ, ਇਹਦੇ ਕਰਕੇ ਜਿਹੜੇ ਬਾਕੀ ਦੇ ਅਸਲ ਮੁੱਦੇ ਨੇ ਉਹਨਾਂ ਤੋਂ ਧਿਆਨ ਭਟਕ ਜਾਂਦਾ ਅਤੇ ਜਿਹੜੇ ਓਵਰਆਲ ਨੈਰੇਟਿਵ ਹੈ, ਡਿਸਕਸ਼ਨ ਹੈ, ਉਹ ਇੰਨਾ ਆਕਸੀਜਨ ਉਹਦਾ ਇਹ ਇੱਦਾਂ ਦਾ ਮੁੱਦਾ ਚੂਸ ਲੈਂਦਾ, ਖਿੱਚ ਲੈਂਦਾ ਕਿ ਬਾਕੀ ਅਹਿਮ ਗੱਲਾਂ ਵਾਸਤੇ ਸਮਾਂ ਨਹੀਂ ਬਚਦਾ, ਜਾਂ ਫਿਰ ਉਹਦੇ ਬਾਰੇ ਓਨਾ ਜ਼ਿਕਰ ਨਹੀਂ ਹੁੰਦਾ ਜਿੰਨਾ ਕਿ ਜ਼ਿਕਰ ਹੋਣਾ ਚਾਹੀਦਾ।
ਸਮਾਂ ਬਿਲਕੁਲ।